ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ।
ਇੰਜੋਏ ਕਰਦੇ
ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ।
ਕਲਾ ਵਿੱਚ ਰੱਖ।
ਤੇ ਲੋ ਜੀ, ਆਪਾਂ ਆ ਗਏ ਜੀ ਸਿੱਧੂ ਮੂਸੇਵਾਲੇ ਦਾ ਗੀਤ ਸੁਣਨ ਜਾ ਰਹੇ ਹਾਂ। ਇਹ ਸਭ ਦਾ ਹੀ ਫੇਵਰੇਟ ਹੈ, ਲਹਿੰਦੇ ਚੜ੍ਹਦੇ ਪੰਜਾਬ ਦੋਨਾਂ ਪਾਸੇ ਦੋਨਾਂ ਦੇ ਦਿਲਾਂ ਦੀ ਸ਼ਾਨ ਹੈ ਜੀ।
ਬਿਲਕੁਲ।
ਤੇ ਆਪਾਂ ਸੁਣਨ ਜਾ ਰਹੇ ਹਾਂ ਜੀ ਸਿੱਧੂ ਮੂਸੇਵਾਲੇ ਨੂੰ। ਤੇ ਪਹਿਲੇ ਆਪਾਂ ਜੀ ਗੀਤ ਸੁਣ ਲੈਂਦੇ ਆਪਣੇ ਵੀਰ ਦਾ, ਬਾਕੀ ਗੱਲਬਾਤ ਜਿਹੜੀ ਹੈ ਉਹ ਬਾਅਦ ਵਿੱਚ ਕਰਦੇ ਹਾਂ ਜੀ। Let
ਮੈਂ ਨਾ ਕਈ ਦਿਨ ਹੋ ਗਏ ਨਾ ਇੱਕ ਵੀਡੀਓ ਦੇਖੀ ਜਾਵਾਂ, ਕਿਸੇ ਕਲਾਕਾਰ ਦੇ ਸ਼ੋਅ 'ਚ ਕਿਸੇ ਨੇ ਕਹਿਤਾ ਵੀ ਬਾਈ ਡਾਲਰਾਂ ਵਾਲਾ ਗਾਣਾ ਲਾ ਦੇ। ਉਹ ਕਹਿੰਦਾ ਬਾਈ ਅਸੀਂ ਤਾਂ ਡਾਲਰਾਂ ਵਾਂਗੂ ਸਾਡਾ ਨਾ ਸਾਡਾ ਤਾਂ ਚੱਲਦਾ, ਅਸੀਂ ਤਾਂ ਤਾਂ ਕਹਿੰਦੇ ਆ,
ਹੂੰ
ਭਾਵੇਂ ਇੰਡੀਆ ਪੁੱਛ ਲਈ ਚਾਹੇ ਜਾ ਕੇ ਕੈਨੇਡਾ ਪੁੱਛ ਲਈ। ਸੋਹਣਿਆ ਹੋ ਮੁੰਡਾ ਸਿੱਧੂ ਸਰਦਾਰਾਂ ਦਾ। ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਇੰਨੀ ਕਿਰਪਾ ਹੈ, ਸਾਰੇ ਥਾਂ ਤੇ ਐਂ ਚੱਲਦਾ ਜਿੱਥੇ ਮਰਜ਼ੀ ਲੈ ਦੀ ਹੈ, ਠੀਕ ਹੈ ਨਾ ਜੀ। ਤੁਸੀਂ ਸਾਰੇ ਭਰਾ ਗਵਾਹੀ ਭਰਦੇ ਹੋ, ਆ ਯਾਰ ਗਵਾਹੀ ਭਰਦੇ ਨੇ, ਮੇਰੇ ਮਾਪੇ ਜਿਹੜੇ ਖੜੇ ਆ ਉਹ ਗਵਾਹੀ ਭਰਦੇ ਨੇ। ਇਹ ਨਹੀਂ ਹੁੰਦਾ ਵੀ ਸਾਰੀ ਜ਼ਿੰਦਗੀ ਸਿੱਧੂ ਮੂਸੇਵਾਲਾ ਸਿੱਧੂ ਮੂਸੇਵਾਲਾ ਹੁੰਦੀ ਰਹਿਣੀ ਹੈ, ਕਦੇ ਨਾ ਕਦੇ ਤਾਂ ਜਾਣੀ ਹੈ, ਪਰ ਜਿੱਦਣ ਹੈਗੀ ਆ ਨਾ ਠੋਕ ਕੇ ਹੈ। ਉਹ ਕਹਿੰਦੇ ਆ ਨਾ, ਕਹਿੰਦਾ ਜਿੰਨਾ ਚਿਰ ਸਾਡਾ ਟਾਈਮ ਨਹੀਂ ਉਹ ਤਾਂ ਚਾਹੇ ਹਾਥੀ ਲੰਘ ਜੇ, ਜਦੋਂ ਸਾਡਾ ਟਾਈਮ ਆ ਗਿਆ ਪੁੱਤ ਪੱਤਾ ਨਹੀਂ ਹਿੱਲਣ ਦਿੰਦੇ।
ਹੂੰ
ਉਹ ਗੱਲ ਹੈ, ਆਪਣਾ ਤਾਂ ਕੰਮ ਹੀ ਹੈ, ਆਪਣਾ ਕਲਾ ਕਲਾਕਾਰੀ ਨਾਲ ਬੜਾ ਮਕਸਦ ਨਹੀਂ, ਆਪਾਂ ਤਾਂ ਘੇਰ ਘੇਰੀ ਦੇਖਣਾ ਵੀ ਆਜੋ ਜਿਹਨੇ ਹੋਣਾ। ਖੁੱਲਾ ਸੱਦਾ। ਸੇਮ ਬੀਫ ਦਾ ਇੱਕ ਸਾਲ ਪਹਿਲਾਂ ਪੋਸਟਰ ਪਾਇਆ ਸੀ, ਇੱਕ ਸਾਲ ਬਾਅਦ ਗਾਣਾ ਆਇਆ ਤੇ ਦਿਨ ਦਾ ਇੱਕ ਮਿਲੀਅਨ ਵਿਊ ਵੱਧਦਾ ਡੇਲੀ ਆਰਗੈਨਿਕ। ਬੰਬੇ ਵਾਲੇ ਆਏ, ਕਹਿੰਦੇ ਬਈ ਇਹ ਕਿਹੜੇ ਹਿਸਾਬ ਨਾਲ ਚੱਲਦਾ? ਮੈਂ ਕਿਹਾ ਸਾਡੇ ਸਾਰੀਆਂ ਹੀ ਚੱਲੇ ਨੇ, ਉੱਚੀਆਂ ਗੱਲਾਂ ਤੋਂ ਲੈ ਕੇ ਈਸਾ ਜੱਟ ਤੋਂ ਲੈ ਕੇ ਸਾਰੇ ਲੀਕ ਲੀਕ ਹੋ ਹੋ ਚੱਲੇ ਨੇ, ਸਾਨੂੰ ਨਹੀਂ ਕੋਈ ਪਰਵਾਹ। ਉਹ ਛੱਡੋ ਲਿਫਾਫੇ, ਇੱਕ ਅੱਧੀ ਵਾਰੀ ਫੂਕਦੇ, ਹੁਣ ਸਾਰੀ ਵਾਰੀ ਨਹੀਂ ਫੂਕਣੇ। ਹਰੇਕ ਤੇ ਬਾਈ ਟਾਈਮ ਹੁੰਦਾ ਕੋਈ, ਆਪਾਂ ਸਿਆਣਪ ਚ ਆ ਗਏ ਹੁਣ ਥੋੜੇ ਟਾਈਮ ਦਾ, ਠੀਕ ਹੈ ਨਾ। ਜਿਹੜਾ ਪਿਆਰ ਕਰਦਾ ਉਹਨੂੰ ਪਿਆਰ ਕਰੋ, ਜਿਹੜਾ ਨਹੀਂ ਕਰਦਾ ਫਿਰ ਢਾਹ ਲਓ, ਆਹੀ ਸਕੀਮ ਆ ਆਪਣੀ ਸਾਰਿਆਂ, ਠੀਕ ਹੈ ਨਾ। ਤੇ ਇਸ ਵੇਲੇ ਆਪਾਂ ਨੂੰ ਸਾਰੇ ਪਿਆਰ ਕਰਦੇ, ਤੁਹਾਡੇ ਪਿਆਰ ਦੇ ਤੁਹਾਡੇ, ਠੀਕ ਹੈ ਨਾ ਜੀ। ਆਪਣਾ ਕਿਸੇ ਨਾਲ ਕੋਈ ਕਲੇਸ਼ ਨਹੀਂ ਹੈਗਾ, ਠੀਕ ਹੈ। ਅੱਜ ਕੱਲ੍ਹ ਲੋਕਾਂ ਕੋਲੇ ਸਾਈਕਲ ਦਾ ਸਟੈਂਡ ਹਰੇਕ ਦੇ ਮਗਰੀ ਜਾ ਕੇ ਲਾ ਦਿੰਦੇ ਵੀ ਭਰਾ ਤੇਰੇ ਨਾਲ ਆ।
ਭਾਵੇਂ ਖਾੜੇ ਘੱਟ ਲੱਗਦੇ ਆ, ਘੱਟ ਲਾਉਨੇ ਆ, ਪਰ ਜਦੋਂ ਲਾਉਨੇ ਆ ਟਿਕਾ ਕੇ ਲਾਉਨੇ ਆ, ਜਿੱਥੇ ਜੀ ਕਰਦਾ ਉੱਥੇ ਲਾਉਨੇ ਆ। ਇਹ ਨਹੀਂ ਵੀ ਐ ਕਰਕੇ ਕੋਈ ਵੀ ਆਊਗਾ ਵੀ ਆਜਾ ਸਿੱਧੂ ਆਜਾ ਸਿੱਧੂ, ਉਹ ਕੰਮ ਨਹੀਂ ਹੈਗਾ। ਭਾਨਾ ਵੀਰ ਤੁਹਾਡੇ ਸਾਹਮਣੇ ਖੜਾ ਹੈ। ਮੈਂ ਇਹਨੂੰ ਆਖਿਆ ਸੀਗਾ, ਮੈਂ ਕਿਹਾ ਬਾਈ ਆਪਣੇ ਉੱਡ ਜਾਣ ਉੱਡ ਜਾਣ, ਜੱਟ ਨਹੀਂ ਉੱਡਦਾ, ਜੱਟ ਆਊਗਾ। ਬੜੇ ਬੰਦੇ ਜ਼ਮਾਨਾ ਕਰਕੇ ਉੱਡ ਜਾਂਦੇ ਆ, ਪਰ ਇੱਥੇ ਨਹੀਂ ਉੱਡਦੇ ਅਸੀਂ, ਠੀਕ ਹੈ ਨਾ ਜੀ। ਨਾ ਸਾਡੇ 'ਚ ਪੈਸਾ ਬੋਲਦਾ, ਨਾ ਸਾਡੇ 'ਚ ਦਾਰੂ ਬੋਲਦੀ ਹੈ, ਨਾ ਸਾਡੇ 'ਚ ਫੁਕਰੀ ਬੋਲਦੀ ਹੈ, ਸਾਡੇ 'ਚ ਹੱਕ ਸੱਚ ਦਾ ਮੁੜਕਾ ਬੋਲਦਾ। ਉਹੀ ਕਬੀਲਦਾਰੀ ਹੈ, ਦਸ ਕਿੱਲੇ ਵਾਲਾ ਘਰ ਹੈ, ਚਾਰ ਕਮਰੇ ਵਾਲਾ ਘਰ ਹੈ, ਹੁਣ ਹਵੇਲੀ ਪਾਉਣ ਲੱਗਿਆ ਮੈਂ ਨਵੀਂ। ਮੈਨੂੰ ਪਰਸੋਂ ਚੌਥੇ ਬਾਪੂ ਪੁੱਛਦਾ, ਕਹਿੰਦਾ ਲੱਕੜ ਲਵਾ ਲਈਏ, ਮੈਂ ਕਿਹਾ ਹੁਣ ਪਤਾ ਨਹੀਂ ਕੁਛ ਮਰਜ਼ੀ ਲਵਾਈ ਚੱਲ, ਮੈਥੋਂ ਨਾ ਪੁੱਛ।
<laughs>
ਆਪਾਂ ਪੈਸੇ ਦੇਣ ਵਾਲੇ ਆ, ਕਮਾਉਣ ਵਾਲੇ ਆ, ਜੋ ਜੀ ਕਰਦਾ ਕਰੀ ਚਲੋ, ਚਾਹੇ ਪਿੱਤਲ ਦੇ ਗੇਟ ਲਵਾ ਲਓ ਸਾਡੇ ਬੰਨਿਓ, ਠੀਕ ਹੈ ਨਾ ਜੀ। ਨਜ਼ਾਰਾ ਬਹੁਤ ਆਉਂਦਾ, ਸੌਂ ਲੱਗੇ। ਮੇਰੀ ਖੁਸ਼ੀ ਤੁਸੀਂ ਫੇਰ ਸਮਝ ਸਕਦੇ ਹੋ ਜਿੱਦਾਂ ਕਾਮਯਾਬ ਹੋਏ ਨਾ ਆਪਣੇ ਮੁੜਕੇ ਨਾਲ, ਸਾਲਾ ਸਵਾਦ ਹੀ ਬਹੁਤ ਆਉਂਦਾ। ਮਿਡਲ ਕਲਾਸ ਵਾਲੇ ਕਿਹੜੇ ਕਿਹੜੇ ਨੇ, ਹੱਥ ਖੜੇ ਕਰ ਦਿਓ ਇੱਕ ਵਾਰੀ। ਹਾਏ ਓ ਰੱਬਾ, ਇਹ ਤਾਂ ਮੇਰਾ ਸਾਰਾ ਟੱਬਰ ਹੀ ਤੁਰਿਆ ਫਿਰਦਾ ਹੈ। ਇੱਕ ਵਾਰੀ ਬਾਪੂ ਦੇ ਨਾਂ ਦੇ ਤਾੜੀ ਮਾਰ ਦਿਓ ਆਪਦੇ ਨਾਮ ਦੇ। ਫਿਰ ਆਪਣੇ ਵਾਲਾ ਬਾਪੂ ਵੀ ਆਇਆ ਹੋਇਆ, ਉਹਨੂੰ ਵੀ ਮਿਲਾਵਾਂਗੇ ਅੱਜ, ਠੀਕ ਹੈ ਨਾ। ਇੱਕ ਵਾਰੀ ਮੇਰੇ ਬਾਪੂ ਲਈ ਵੀ ਤਾੜੀ ਮਾਰ ਦਿਓ ਬਾਈ ਸਾਰਾ। ਐਨੀ ਸਿਹਤ ਨਹੀਂ ਠੀਕ ਹੁੰਦੀ, ਪਰ ਫਿਰ ਵੀ ਹਰੇਕ ਥਾਂ ਆਉਂਦਾ ਮੇਰੇ ਨਾਲ, ਕਿਉਂਕਿ ਸਾਰੀ ਦੁਨੀਆ ਘੁੰਮ ਫਿਰ ਕੇ ਦੇਖ ਲਈ, ਇਹੋ ਜਿਹਾ ਯਾਰ ਨਹੀਂ ਮਿਲਿਆ ਮੈਨੂੰ।
ਹਾਂਜੀ।
ਜਦੋਂ ਸਾਰੇ ਆਸੇ-ਪਾਸੇ ਘੁੰਮ ਫਿਰ ਕੇ ਦੇਖ ਲੈਣਾ ਵੀ ਉਹ ਮੇਰਾ ਯਾਰ, ਉਹ ਮੇਰਾ ਯਾਰ, ਜਿੱਦਣ ਘਰੇ ਵੜੋਗੇ ਨਾ ਤੁਹਾਨੂੰ ਉਦਣ ਪਤਾ ਲੱਗੂ ਵੀ ਆਹ ਨੇ ਯਾਰ ਦੋਸਤ ਮੇਰੇ, ਜਿਨ੍ਹਾਂ ਨੇ ਰੋਟੀ ਖਵਾਈ, ਜਿਨ੍ਹਾਂ ਨੇ ਪਾਲ ਪੋਸ ਕੇ ਐਡੇ ਵੱਡੇ ਕੀਤਾ। ਯਾਰ ਦੋਸਤ ਮੇਰੇ ਵੀ ਹੈਗੇ ਨੇ, ਸਾਰਿਆਂ ਦੇ ਹੁੰਦੇ ਨੇ, ਪਰ ਮਾਪਿਆਂ ਤੋਂ ਵੱਡਾ ਦੋਸਤ ਕਦੇ ਨਹੀਂ ਕੋਈ ਮਿਲ ਸਕਦਾ, ਠੀਕ ਹੈ ਨਾ ਜੀ। ਸੋ ਜਿੰਨੀ ਇੱਜ਼ਤ ਹੋ ਸਕੇ ਓਨੀ ਕਰ ਲਓ। ਗੁਰਦੁਆਰੇ ਨੱਕ ਰਗੜਨ ਦੀ ਲੋੜ ਨਹੀਂ, ਮਸੀਤਾਂ ਦੇ ਨੱਕ ਰਗੜਨ ਦੀ ਲੋੜ ਨਹੀਂ, ਇੱਥੇ ਹੀ ਹੈ ਰੱਬ ਸਾਰਾ ਕੁਝ, ਠੀਕ ਹੈ ਨਾ ਜੀ। ਮੈਂ ਬੜਾ ਰੋਕਦਾ ਹੁੰਨਾ ਕਈ ਵਾਰੀ ਨਾ, ਮੈਂ ਘਰੋਂ ਕਾਰ ਲੈ ਕੇ ਆ ਜਾਂਦਾ ਹਨਾ, ਚੰਡੀ ਚੰਡੀਗੜ੍ਹ ਆਉਣਾ, ਡੈਡੀ ਮਗਰ ਬੱਸ ਤੇ ਆ ਜਾਂਦਾ, ਕਾਰ ਇੱਕ ਹੋਰ ਹੁੰਦੀ ਹੈ। ਮਾਂ ਡੈਡੀ ਕਾਰ ਤੇ ਆਇਆ ਕਰ, ਕਹਿੰਦਾ ਯਾਰ ਮੇਰਾ ਤਾਂ ਉਹੀ ਸਵਾਦ ਹੈ, ਮੈਂ ਤਾਂ ਉਸੇ ਤੇ ਆਇਆ ਕਰੂੰਗਾ, ਵਧੀਆ ਸੌਖਾ ਰਹਿਣਾ ਮੈਂ। ਇਹੋ ਜਿਹੇ ਮਾਪੇ ਇਹੋ ਜਿਹੇ ਕਰਦੇ ਆ, ਰੱਬ ਨੇ ਤਰੱਕੀ ਦਿੱਤੀ ਹੈ, ਤੁਹਾਡੀ ਕਿਰਪਾ ਨਾਲ ਹਾਜ਼ਮਾ ਵੀ ਦਿੱਤਾ ਵੀ ਹਾਜ਼ਮ ਕਰ ਰਿਹਾ ਮੈਂ ਹੌਲੀ ਹੌਲੀ, ਠੀਕ ਹੈ ਨਾ ਜੀ।
ਹੂੰ।
ਇਹਦਾ ਦੋ ਵੀ ਇੰਜਣ ਹੀ ਹੈ, ਜਿੱਦਾਂ ਸਟਾਰਟ ਹੋ ਗਿਆ ਚੱਲੀ ਤੁਰਿਆ ਜਾਊ, ਆਪਾਂ ਨੂੰ ਕੁਝ ਨਹੀਂ ਹੈਗਾ ਵੀ ਦਸ ਮਿੰਟ ਲਾਉਣੇ ਆ ਜਾਂ ਘੰਟਾ ਲਾਉਣਾ ਜਾਂ ਦੋ ਘੰਟੇ ਲਾਉਣੇ, ਜਿੱਥੇ ਨਜ਼ਾਰਾ ਆਉਣ ਲੱਗ ਗਿਆ ਉਨੀ ਗਾਈ ਜਾਣਾ, ਠੀਕ ਹੈ ਨਾ।
ਵਧੀਆ ਜੀ ਵਧੀਆ, ਜ਼ਬਰਦਸਤ ਵੀਰੇ ਨੇ ਗੱਲਾਂ ਕੀਤੀਆਂ।
ਹਾਂਜੀ।
ਠੀਕ ਹੈ, ਮਤਲਬ ਕਿ ਕਿੰਨੀ ਉਹਨੇ ਉਹ ਗੱਲ ਮੈਨੂੰ ਬੜੀ ਲੱਗੀ। ਮੈਂ ਕਿਹਾ ਜਦੋਂ ਕਿਤੇ ਉਹਦਾ ਮਾਂ ਪਿਓ ਵੇਖਦਾ ਹੋਏਗਾ, ਕਿੰਨਾ ਉਹ ਉਹਨਾਂ ਦੇ ਦਿਲ ਤੇ ਗੁਜ਼ਰਦਾ ਹੋਏਗਾ।
ਹਾਂਜੀ।
ਉਹਨੇ ਕਿਹਾ ਮੇਰਾ ਪਿਓ ਹਵੇਲੀ ਬਣਾਉਣ ਡਿਆ, ਮਤਲਬ ਘਰ ਬਣਾਉਣ ਡਿਆ, ਉਹਨੇ ਕਿਹਾ ਆਪਾਂ ਵਿੱਚ ਲੱਕੜ ਲਵਾ ਲਈਏ। ਮੈਂ ਕਿਹਾ ਜੋ ਜੀ ਕਰਦਾ ਲਾਈ ਜਾਓ, ਮੈਂ ਤਾਂ ਪੈਸੇ ਹੀ ਦੇਣੇ ਨੇ, ਜੋ ਦਿਲ ਕਰਦਾ ਲਾਈ ਜਾਓ ਤੁਸੀਂ।
ਹਾਂਜੀ। ਕਮਾਣਾ ਹੀ ਆ, ਬਿਲਕੁਲ।
ਤੇ ਉਹ ਇੰਨੇ ਚਾਵਾਂ ਨਾਲ ਘਰ ਹਵੇਲੀ ਬਣਾਈ, ਪਰ ਇਹ ਵੀਰੇ ਨੂੰ ਪਤਾ ਹੀ ਨਹੀਂ ਸੀ ਕਿ ਅਸੀਂ ਉੱਥੇ ਰਹਿਣਾ ਨਹੀਂ ਰਹਿਣਾ।
ਬਿਲਕੁਲ। ਤੇ ਬਾਕੀ ਜਿਹੜੀ ਐਂਡ ਦੇ ਚ ਆਪਣੇ ਫਾਦਰ ਦੇ ਬਾਰੇ ਗੱਲ ਕਰਨ ਦਿਆ ਕਿ ਪਿਓ ਤੋਂ ਵੱਡਾ ਯਾਰ ਕੋਈ ਵੀ ਨੀ ਗਾ।
ਤੇ ਇਹ ਸਭ ਰੱਬ ਦੇ। ਉਹਨੇ ਆਖਿਆ ਕਿ ਮਸਜਿਦ ਮ ਹੋ ਗਈ, ਠੀਕ ਹੈ, ਗੁਰਦੁਆਰੇ ਹੋ ਗਏ, ਜਿੰਨਾ ਮਰਜ਼ੀ ਨੱਕ ਰਗੜ ਲਓ, ਠੀਕ ਹੈ, ਤੁਸੀਂ ਇਹਨਾਂ ਨੂੰ ਪੂਜ ਲਓ, ਇਹਨਾਂ ਨੂੰ ਤੁਸੀਂ ਥਾਮ ਲਓ, ਤੁਹਾਡਾ ਰੱਬ ਦੇ ਆ ਤੁਹਾਨੂੰ ਮਿਲ ਗਿਆ।
ਹਾਂਜੀ, ਇਹਨਾਂ ਚ ਨੱਕ ਰਗੜਨ ਦੀ ਲੋੜ ਹੀ ਨਹੀਂ। ਬਿਲਕੁਲ। ਹਾਂਜੀ, ਬਿਲਕੁਲ।
ਤੇ ਇਹਨਾਂ ਵਾਕਈ ਮਾਂ ਪਿਓ ਤੋਂ ਵੱਡਾ ਯਾਰ ਕੋਈ ਵੀ ਨਹੀਂ ਹੁੰਦਾ, ਠੀਕ ਹੈ।
ਬਿਲਕੁਲ, ਕਹਿੰਦਾ ਯਾਰ ਦੋਸਤ ਮੇਰੇ ਵੀ ਹੈਗੇ ਆ, ਲੇਕਿਨ ਜਿੱਥੇ ਪਿਓ ਵਾ ਉੱਥੇ ਕੋਈ ਵੀ ਨਹੀਂ ਆ।
ਲੱਖ ਦੁਨੀਆਦਾਰੀ ਫੇਰ ਕੇ, ਹਾਂਜੀ, ਲੱਖ ਦੁਨੀਆਦਾਰੀ ਕਹਿੰਦਾ ਫਿਰ ਕੇ ਵੇਖ ਲਈ, ਪਰ ਇਹਦੇ ਵਰਗਾ ਕਹਿੰਦਾ ਯਾਰ ਨਹੀਂ ਮਿਲਿਆ ਕਿਤੇ ਵੀ।
ਹਾਂਜੀ। ਬਿਲਕੁਲ।
ਬਹੁਤ ਵਧੀਆ ਯਾਰ, ਹਰ ਗਾਣੇ ਵਿੱਚ ਉਹਨੇ ਆਪਣੇ ਮਾਂ ਪਿਓ ਦਾ ਜ਼ਿਕਰ ਕੀਤਾ।
ਹਾਂਜੀ।
ਬੜੇ ਵਧੀਆ ਇਹਦੇ ਗਾਣੇ ਹੁੰਦੇ ਸਨ। ਯਕੀਨ ਕਰੋ, ਇਸ ਦੁਨੀਆ ਤੇ ਰਹਿ ਕੇ ਤੇ ਸਿੱਧੂ ਵੀਰ ਜੀ ਨੇ ਆਪਣਾ ਨਾਮ ਬੜਾ ਕਮਾਇਆ, ਲੇਕਿਨ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਉਸ ਤੋਂ ਬਹੁਤਾ ਕਮਾਇਆ, ਠੀਕ ਹੈ।
ਬਿਲਕੁਲ। ਹਾਂਜੀ।
ਜਿਹੜਾ ਕੋਈ ਨਹੀਂ ਸੀ ਜਾਣਦਾ, ਉਹ ਵੀ ਵੀਰ ਜੀ ਨੂੰ ਜਾਣਨ ਲੱਗ ਗਿਆ।
ਉਹ ਜਿੱਦਾਂ ਸ਼ੁਰੂ ਦੇ ਵਿੱਚ ਕਹਿੰਦੇ ਸੀ ਭਾਈ ਕਿ ਜਿਹਦੀ ਆਣੀ ਆ, ਜਿੱਦਾਂ ਆਣੀ ਉਹਦੀ ਤੇ ਆ ਹੀ ਜਾਣੀ ਆ, ਹਾਂਜੀ।
ਆ ਹੀ ਜਾਣੀ ਹੈ, ਹਾਂਜੀ ਜੀ ਬਿਲਕੁਲ।
ਤੇ ਹੁਣ ਉਹਦੀ ਵੀਰੇ ਦੀ ਏਦਾਂ ਲਿਖੀ ਹੋਈ ਸੀਗੀ ਕਿ ਕਿੰਨਾ ਮਾੜਾ ਉਹਦੇ ਨਾਲ ਹੋਇਆ।
ਉਹਦੀ ਇੱਦਾਂ ਆ ਗਈ। ਉਹਨੇ ਕਿਹਾ ਜਿਹੜਾ ਕੋਈ ਮਿਡਲ ਕਲਾਸ ਆ ਉਹ ਹੱਥ ਖੜਾ ਕਰ ਲਓ। ਸਾਰਿਆਂ ਨੇ ਕਹਿੰਦਾ ਇਹ ਤੇ ਮੇਰੇ ਸਾਰੀ ਜਿਹੜੇ ਘਰ ਮੇਰੇ ਸਾਰਾ ਫੈਮਿਲੀ ਕਹਿੰਦਾ ਇੱਥੇ ਤੇ ਇਹ ਮਾੜੀ ਹੈ ਹੁਣ ਤੇ।
ਹਾਂਜੀ। ਬਿਲਕੁਲ।
ਤੇ ਬੜੀਆਂ ਜ਼ਬਰਦਸਤ ਵੀਰੇ ਦੀਆਂ ਗੱਲਾਂ ਹੁੰਦੀਆਂ ਸਨ। ਯਕੀਨ ਕਰੋ, ਜਦੋਂ ਵੀ ਕਿਤੇ ਉਹਦਾ ਕੋਈ ਗਾਣਾ ਜਾਂ ਕੋਈ ਐਵੇਂ ਲਾਈਵ ਸ਼ੋਅ ਦੀਆਂ ਕੋਈ ਉਹਦੀਆਂ ਗੱਲਾਂ ਸੁਣ ਲਓ ਨਾ, ਬਹੁਤ ਜ਼ਿਆਦਾ ਨਾ ਐਪਸੈਟ ਜਿਹਾ ਇਨਸਾਨ ਹੁੰਦਾ।
ਬਿਲਕੁਲ।
ਲੇਕਿਨ ਇਹ ਹੈ ਕਿ ਵਧੀਆ ਲੱਗਦਾ, ਦਿਲ ਕਰਦਾ ਬੰਦਾ ਸੁਣੀ ਜਾਏ ਸੁਣੀ ਜਾਏ, ਜਿੰਨੀ ਵਾਰੀ ਵੀ ਸੁਣ ਲਓ ਦਿਲ ਕਰਦਾ ਹੋਰ ਸੁਣੋ।
ਹਾਂਜੀ। ਬਿਲਕੁਲ।
ਤੇ ਬਾਕੀ ਬੜੀਆਂ ਵਧੀਆ ਗੱਲਾਂ ਉਹਨਾਂ ਨੇ ਕੀਤੀਆਂ ਤੇ ਕਿੰਨਾ ਵਧੀਆ ਆਖਿਆ ਕਿ ਮਾਂ ਪਿਓ ਤੋਂ ਵੱਡਾ ਕੋਈ ਯਾਰ ਨਹੀਂ, ਤੇ ਵਾਕਈ ਮਾਂ ਪਿਓ ਤੋਂ ਵੱਡਾ ਕੋਈ ਯਾਰ ਨਹੀਂ। ਭਾਵੇਂ ਸਾਰੀ ਦੁਨੀਆ ਫੇਰ ਲਓ, ਸਾਰਾ ਜੱਗ ਫੇਰ ਲਓ, ਜਿੱਥੇ ਉਹ ਨੇ ਉੱਥੇ ਕੋਈ ਵੀ ਨਹੀਂ ਆ।
ਬਿਲਕੁਲ।
ਬਾਕੀ ਆਪਣੇ ਵੀਵਰਸ ਨੂੰ ਪੁੱਛ ਲੈਂਦੇ ਜੀ ਉਹਨਾਂ ਨੂੰ ਇਹ ਕਿੱਦਾਂ ਦੀਆਂ ਗੱਲਾਂ ਪਤਾ ਲੱਗੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਣ। ਮਿਲਦੇ ਹਾਂ ਅਗਲੀ ਵੀਡੀਓ 'ਚ, ਬਹੁਤ ਸਾਰਾ ਖਿਆਲ ਰੱਖੋ, ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।